ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਪਹੁੰਚੇ ਹਾਂ ਪਿੰਡ ਢਿਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ ਆ ਤੇ ਤਹਿਸੀਲ ਨੂੰ ਕੋਟਕਪੂਰਾ ਪੈਂਦੀ ਆ। ਬਾਈ ਕੋਲੇ ਪਹੁੰਚੇ ਆ। ਬਾਈ ਨੇ ਇੱਕ ਗਾਂ ਵੇਚਣੀ ਆ ਜਿਹੜੀ ਕਿ ਸੂਈ ਹੋਈ ਆ। ਸੂਈ ਆ ਬਾਈ ਇਹ?
ਦੂਜਾ ਸੂਆ ਬਾਈ।
ਤੇ ਕਿੰਨੇ ਕੁ ਟਾਈਮ ਦੀ ਸੂਈ ਆ ਬਾਈ?
ਡੇਢ ਮਹੀਨਾ ਹੋ ਗਿਆ।
ਡੇਢ ਮਹੀਨੇ ਦੀ ਸੂਈ ਹੈ ਤੇ ਦੁੱਧ ਕਿੰਨਾ ਤਿਆਰ ਹੈ ਇਹਦੇ?
18 ਕਿਲੋ ਦਿਨ ਦਾ।
18 ਕਿਲੋ ਦੁੱਧ ਦੋਸਤੋ ਤਿਆਰ ਆ ਬਾਈ ਕਹਿੰਦਾ। ਕੁਆਲਿਟੀ ਚੈੱਕ ਕਰ ਸਕਦੇ ਗਾਂ ਦੀ। ਬੱਚਾ ਦੋਸਤੋ ਉੱਧਰ ਬੰਨਿਆ ਪਿਆ, ਬਾਈ ਨੇ ਉੱਧਰ ਬੰਨ ਕੇ ਰੱਖਿਆ ਬੱਚਾ ਦੋਸਤੋ, ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਗਾਂ ਦਾ ਤੋਰਾ ਚੈੱਕ ਕਰਾ ਦੀ ਬਾਈ। ਤੁਰਦੀ ਵੇਖੋ ਦੋਸਤੋ। ਥਣ ਥੁਣ ਬਹੁਤ ਚੰਗਾ ਲੱਗਿਆ ਦੋਸਤੋ, ਚਵਾਈ ਵੀ ਚੰਗੀ ਹੋਣੀ ਹੈ। ਤੁਰਦੀ ਦੋਸਤੋ ਵੇਖ ਲਈ, ਥਣ ਥੁਣ ਬਹੁਤ ਚੰਗਾ ਦੇਖਣ ਨੇੜ ਤੋਂ ਵੇਖ ਲਓ ਦੋਸਤੋ। ਤੇ ਇਹਦਾ ਬੱਚਾ ਵੀ ਤੁਹਾਨੂੰ ਦਿਖਾ ਦਾਂਗੇ ਲਾਸਟ ਤੇ। ਤੇ ਨੰਬਰ ਬੋਲੀਂ ਬਾਈ, ਆਇਆ ਮੂਹਰੇ।
ਨੰਬਰ ਬਾਈ 987773 ਤੇ 66533।
ਇੱਕ ਵਾਰੀ ਹੋਰ ਬੋਲ ਦੇ।
987773 66533।
ਠੀਕ ਆ। ਤੇ ਕੀ ਨਾਮ ਬਾਈ ਤੇਰਾ? ਨਾਮ ਪੁੱਛਣਾ ਭੁੱਲ ਗਏ ਬਈ ਪਹਿਲਾਂ।
ਮੇਰਾ ਨਾਮ ਕਾਸ਼ਦੀਪ।
ਕਾਸ਼ਦੀਪ। ਇਸ ਨੰਬਰ ਤੇ ਕਰ ਲਓ ਜੀ ਦੋਸਤੋ ਕਾਲ। ਇਸ ਨੰਬਰ ਤੇ ਕਰ ਲਓ ਜੀ ਦੋਸਤੋ ਕਾਲ। ਗਾਂ ਵੇਖ ਸਕਦੇ ਹੋ ਤੁਸੀਂ। ਅੱਜ ਦੋਸਤੋ ਬੱਚਾ ਉਹ ਗਾਂ ਦਾ, ਦੂਜੇ ਸੂਏ ਸੂਣਾ ਉਹਨੇ। ਆ ਬੱਚਾ ਬਾਈ ਕੋਲੇ ਦੋਸਤੋ। ਆ ਗਾਂ ਬਹੁਤ ਚੰਗੀ ਹੈ, ਦੇਖਿਓ ਦੋਸਤੋ। ਆ ਵੀ ਗਾਂ ਦੋਸਤੋ ਬਹੁਤ ਚੰਗੀ ਆ। ਵੇਖੋ ਦੋਸਤੋ, ਕੁਆਲਿਟੀ ਚੈੱਕ ਕਰੋ ਗਾਂ ਦੀ। ਤਾਜੀ ਸੂਈ ਆ ਦੋਸਤੋ, ਇੱਕ ਦੋ ਦਿਨ ਹੀ ਹੋਏ ਦੋ ਸੂਈ ਨੇ ਦੋਸਤੋ। ਦੂਜਾ ਸੂਆ ਦੋਸਤੋ, ਕੁਆਲਿਟੀ ਚੈੱਕ ਕਰੋ। ਇਹਦਾ ਮੁੱਲ ਦੋਸਤੋ ਫੋਨ ਤੇ ਕਰਨਗੇ ਬਾਈ। ਤੇ ਇੱਕ ਆ ਦੋਸਤੋ ਵੱਛੀ ਆ, ਇਹ ਵੀ ਵੇਖੋ ਦੋਸਤੋ, ਇਹਦੇ ਬਾਰੇ ਵੀ ਫੋਨ ਕਰ ਸਕਦੇ ਸੀ ਕਾਲ ਬਾਈ ਨੂੰ।